ਹਾਂ ਜੀ ਸਰ ਅਜ ਪਹੁੰਚੇ ਤੁਸੀਂ ਕੱਲ ਦੇ ਸਤਿ ਸ੍ਰੀ ਅਕਾਲ। ਜੇ ਕੋ ਮੈਂ ਬਾਹਰ ਗਿਆ ਹੋਇਆ ਸੀ ਅਮਰੀਕਾ ਗਿਆ ਹੋਇਆ ਸੀ ਤੇ ਮੈਂ ਸ਼੍ਰੀ ਕਲਪਤਾਰ ਸਾਹਿਬ ਜੀ ਦੇ ਦਰਸ਼ਨ ਦੇਖ ਕੇ ਤੁਸੀਂ ਤੇ ਮੈਂ ਕੁਝ ਦਿਨਾਂ ਬਾਅਦ ਬਾਹਰ ਗਿਆ ਸੀ ਜਾਦ ਦੇਵੋ ਤਾਂ ਮੈਂ ਥੋੜੇ ਦਿਨ ਬਾਅਦ ਚਾ ਜਾਣਾ। ਜੋ ਮੈਂ ਹੁਣ ਕੋ ਵਾਪਸ ਆਇਆ ਸੀਗਾ ਆ ਕੇ ਸ਼੍ਰੀ ਕਲਪਤਾਰ ਸਾਹਿਬ ਤੇ ਪੂਰੇ ਨਤਮਸਤਕ ਹੋ ਕੇ ਪੂਰਾ ਸਾਰਾ ਕੁਝ ਸੌਦੇ ਕੁਝ ਦੇ ਸਾਰਾ ਕੁਝ ਛੱਡ ਛਾ ਕੇ ਇੱਥੇ ਆ ਕਰਨ ਬੇਨਤੀ ਕੀਤੀ ਹੈ ਕਿ ਜੋ ਵੀ ਸ਼੍ਰੀ ਅਕਾਲਪੁਰ ਸਾਹਿਬ ਜੀ ਜਰਦਾ ਸਾਹਿਬ ਦਾ ਹਕਮ ਹੋਊਗਾ ਉਹ ਸਾਡੇ ਸਿਰ ਮੱਤੇ ਦੇਗਾ ਜੋ ਵੀ ਉਹ ਲਾ ਦੇਣਗੇ ਉਹ ਜੋ ਕਰਨਗੇ ਉਹ ਹੈ ਜੀ ਪਰ ਅਕੇ ਸਾਬ ਲੱਗਦਾ ਨਹੀਂ ਕਾਫੀ ਸਮਾਂ ਹੋ ਗਿਆ ਕਿਉਂਕਿ ਪਹਿਲਾਂ ਵੀ ਇਹ ਪੁੱਲਾ ਚੁਪਾ ਹੋ ਜਾਣੀ ਜਦੋਂ ਮਾਪਿਆ ਪਹਿਲਾਂ ਮੰਗ ਲੈਣੀ ਚਾਹੀਦੀ ਸੀ ਅਸੀਂ ਜਾਂਚ ਹੌਂਸਲੀਆਂ ਦੋਸਤਾਂ ਰਹੀਆਂ ਤੇ ਹੁਣ ਜਾ ਕੇ ਆਪਾਂ ਨੂੰ ਪਛਤਾਵਾ ਹੋ ਰਿਹਾ ਸ਼ੋਅ ਨਹੀਂ ਕੱਲ ਚੱਲਣੋ ਜਿਹੜਾ ਕਿ ਸਾਡੀ ਸਰਕਾਰ ਥੱਲੇ ਰਹਿ ਗਈ ਹੈ ਆਪਾਂ ਨੂੰ ਸੁਣਿਆ ਨਹੀਂ ਅਸੀਂ ਕੀ ਕਹਾਂ કેવી ਅਸੀਂ ਉਸ ਟਾਈਮ ਦੇ ਵਿੱਚ ਵਿਦਨ પાર્ટી ਸਾਰਾ ਕੁਝ ਕਹਿੰਦੇ ਰਹੇ ਪਰ ਸਾਡੀ ਗੱਲ ਨਹੀਂ ਮੰਨੀ ਗਈ ਵਿਦਨ પાર્ટી ਅਸੀਂ ਬਾਹਰੋਂ ਖਾਸ ਕਰ ਉਹਦੀ ਕਰਕੇ ਅਸੀਂ ਬਰਦਾਸ਼ਤ ਕੀਤੀ ਹੈ ਬੇਨਤੀ ਕੀਤੀ ਹੈ શ્રી ਕਾਂਸਾ ਜੀ ਦਾ ਸਾ ਕੋਈ ਕਿ ਉਹ ਉਸ ਦੀ ਭੂਲ ਬਖਸ਼ਾਉਣ ਆਏ ਆ ਉਹ ਟਾਈਮ ਦੇ ਵਿੱਚ ਅਸੀਂ ਚੁੱਪ ਰਹੇ ਪੰਚਾਇਤੀ ਚੋਣਾਂ ਦਾ ਐਲਾਨ ਹੋ ਗਿਆ ਲੱਗਦਾ ਕਿ ਹੁਣ ਭੂਲ ਪਛਾਣ ਤੋਂ ਬਾਅਦ ਕਿ ਊੜਾ ਕਾਲੀ ਦਲ ਦਾ ਗਰਾਮਪੱਤਰ ਦਾ ਮਾਜੀ ਦਾ ਇਹ ਇਹ ਹੁਣ ਸਾਡੀ ਗੱਲਾਂ ਤੋਂ ਬਾਅਦ ਚ ਕਰਾਂਗੇ ਅੱਜ ਤੱਕ ਸਿਰਫ ਤੇ ਸਿਰਫ શ્રી ਕਾਂਸਾ ਦਾ ਹਜ਼ਾਰ ਤੋਂ ਬਹੁਤ ਧੰਨ ਹੈ શ્રી ਕਾਂਸਾ ਜੀ ਬੈਗਮ ਜੀ ਇੱਕ